ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਸਬਜ਼ੀਆਂ ਲਾ ਰਹੇ ਹਾਂ ਤੇ ਉਹਨਾਂ ਸਬਜ਼ੀਆਂ ਵਾਸਤੇ ਜਿਹੜੀ ਆ ਵਰਮੀ ਕੰਪੋਸਟ ਦਾ ਜ਼ਿਆਦਾਤਰ ਇਸਤੇਮਾਲ ਹੋ ਰਿਹਾ। ਯੂਰੀਆ ਖਾਦ ਦੀ ਇਸਤੇਮਾਲ ਮੈਂ ਘੱਟ ਕਰਦਾ ਹਾਂ। ਤੇ ਹੁਣ ਆਹ ਜਿਹੜੇ ਸਾਡੇ ਬੈੱਡ ਲੱਗੇ ਹੋਏ ਆ, ਇਹਨਾਂ ਨੂੰ ਹੁਣ ਅਸੀਂ ਜਿਹੜੇ ਗਡੋਏ ਆ, ਉਹਨਾਂ ਨੂੰ ਜ਼ਿਆਦਾ ਡਿਵੈਲਪ ਕਰਨ ਵਾਸਤੇ ਜਿਹੜਾ ਉਹਦੇ ਵਿੱਚ ਟੌਨਿਕ ਪਾਇਆ ਜਾ ਰਿਹਾ। ਆਹ ਸਾਡੇ ਚਾਚਾ ਜੀ ਨੇ, ਇਹ ਹੁਣ ਅਗੇਤਰੀ ਭਿੰਡੀ ਜਿਹੜੀ ਆ ਉਹ ਲਗਾ ਰਹੇ ਨੇ। ਤੇ ਇਹਨਾਂ ਨੇ ਬਾਕੀ ਜਗ੍ਹਾ ਦੀ ਥਾਂ ਦੇ ਉੱਤੇ ਹੁਣ ਵੱਟਾ ਵੀ ਨਹੀਂ ਛੱਡਿਆ। ਕਹਿੰਦੇ ਵੀ ਇਹਨਾਂ ਦਾ ਕਹਿਣਾ ਆ ਕਿ ਜਿਹੜੀ ਅਸੀਂ ਕੋਈ ਵੀ ਜਗ੍ਹਾ ਖਾਲੀ ਨਹੀਂ ਛੱਡਣੀ, ਹਰ ਇੱਕ ਥਾਂ ਤੇ ਸਬਜ਼ੀ ਲਾਉਣੀ ਆ ਤਾਂ ਵੱਧ ਤੋਂ ਵੱਧ ਸਬਜ਼ੀ ਜਿਹੜੀ ਆ ਉਗਾਈ ਜਾ ਸਕੇ। ਆਹ ਸਾਹਮਣੇ ਹੁਣ ਜਿਹੜਾ ਆ, ਇਹਦੇ ਵਿੱਚ ਅਸੀਂ ਤੋਰੀਏ ਦਾ ਸਾਗ ਲਾਇਆ ਹੋਇਆ। ਇਹ ਵੀ ਹੋਰ 10 ਦਿਨਾਂ ਤੱਕ ਜਿਹੜਾ ਆ ਇਹ ਤਿਆਰ ਹੋ ਜਾਣਾ ਆ। ਜਿਹਨੇ ਤੋਰੀਏ ਦਾ ਸਾਗ ਲੈਣਾ ਹੋਵੇ, ਸੰਪਰਕ ਕਰ ਸਕਦਾ ਆ ਬਿਆਸ ਦੇ ਆਸ-ਪਾਸ ਦੇ ਏਰੀਏ ਦਾ। ਆਹ ਲਾਈ ਆ ਜੀ ਆਪਾਂ ਹੁਣ ਨਵੀਂ ਤਕਨੀਕ ਦੇ ਨਾਲ ਸਬਜ਼ੀ ਬੈੱਡਾਂ ਦੇ ਉੱਪਰ, ਜਿਹੜਾ ਇਰੀਗੇਸ਼ਨ ਵਾਟਰ ਸਿਸਟਮ ਜਿਹੜਾ ਪਾਈਪਾਂ ਵਿਛਾ ਕੇ ਉਹਦੇ ਨਾਲ ਲਾਇਆ ਹੋਇਆ। ਤੇ ਆਹ ਮੇਰੇ ਵਰਮੀ ਕੰਪੋਸਟ ਦੇ ਬੈੱਡ ਨੇ ਤਾਂ ਕਿ ਮੈਂ ਆਪਣੇ ਉੱਥੇ ਸਬਜ਼ੀ ਦੇ ਵਿੱਚ ਪਾ ਸਕਾਂ। ਆਹ ਅਸੀਂ ਲਾਈਆਂ ਨੇ ਜੀ ਅਗੇਤਰੀਆਂ ਮੂਲੀਆਂ, ਮੂਲੀਆਂ ਵੀ ਸਾਡੀਆਂ ਹੋ ਚੱਲੀਆਂ ਨੇ। ਇਹ ਅਸੀਂ ਔਲਿਆਂ ਦਾ ਵੀ ਦਰਖਤ ਲਾਇਆ ਹੋਇਆ ਆ, ਇਹਦੇ ਪੰਜ ਦਰਖਤ ਨੇ ਮੇਰੇ। ਮੂਲੀਆਂ ਜਿਹੜੀਆਂ ਲਗਭਗ ਸਾਡੀਆਂ ਰੈਡੀ ਨੇ ਤੇ ਹੋਰ 5-6 ਦਿਨ ਤੱਕ ਅਸੀਂ ਹਾਰਵੈਸਟਿੰਗ ਜਿਹੜੀ ਇਹਦੀ ਸਟਾਰਟ ਹੋ ਜਾਣੀ ਹੈ। ਔਲਿਆਂ ਦੇ ਦਰਖਤ ਵੀ ਆਪਣੇ 2 ਸਾਲ ਦੇ ਹੋ ਚੁੱਕੇ ਨੇ, 2 ਸਾਲ ਤੋਂ ਥੋੜ੍ਹੇ ਜਿਹੇ ਉੱਪਰ ਨੇ। ਤੇ ਬਾਕੀ ਸਬਜ਼ੀ ਦੀ ਬਿਜਾਈ ਜਿਹੜੀ ਆ ਉਹ ਮੈਂ ਨਵੀਂ ਤਕਨੀਕ ਦੇ ਨਾਲ ਜਿਹੜਾ ਸਟਾਰਟ, ਐਡਵਾਂਸ agriculture ਤਕਨੀਕ ਦੇ ਨਾਲ ਮੈਂ ਜਿਹੜੀ ਸਟਾਰਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਦੇਖੋ ਗੁਰੂ ਨਾਨਕ ਪਾਤਸ਼ਾਹ ਇਹਦੇ 'ਚ ਸਫਲਤਾ ਬਖਸ਼ਦੇ ਕਿ ਨਹੀਂ। ਤੇ ਆਹ ਹੁਣ ਆਪਾਂ ਆਪਣੀਆਂ ਜਿਹੜੀ ਇਰੀਗੇਸ਼ਨ ਪਾਈਪ ਆ, ਵਾਟਰ ਇਰੀਗੇਸ਼ਨ ਦੀਆਂ ਪਾਈਪਾਂ ਜਿਹੜੀਆਂ ਉਹ ਵਿਛਾ ਦਿੱਤੀਆਂ ਨੇ। ਇਹਨਾਂ ਦੇ ਉੱਪਰ ਹੁਣ ਸਬਜ਼ੀ ਜਿਹੜੀ ਆ ਉਹ ਲੱਗੂਗੀ ਤੇ ਦੇਖਦੇ ਹਾਂ ਵੀ ਕੀ ਰਿਜ਼ਲਟ ਨਿਕਲਦਾ ਆ। ਪਾਣੀ ਵਾਲੀਆਂ ਪਾਈਪਾਂ ਮਤਲਬ ਪੈਰ ਦੇ ਨਾਲ ਜਾਂ ਉੱਦਾਂ ਕਿਤੇ ਜਾਂ ਕਿਸੇ ਜਾਨਵਰ 'ਤੇ ਆਉਣ ਨਾਲ ਹਿੱਲਣ ਨਾ, ਇਸ ਕਰਕੇ ਇਹਨਾਂ ਨੂੰ ਜਿਹੜਾ ਆ ਵਿੱਚ ਇਹਦੇ ਪਿੰਨਾਂ ਲਾ ਕੇ ਤੇ ਮਜ਼ਬੂਤੀ ਨਾਲ ਜਿਹੜਾ ਰੱਖਿਆ ਜਾ ਰਿਹਾ ਆ, ਤਾਂ ਕਿ ਜਿਹੜੀਆਂ ਪਾਈਪਾਂ ਹਿੱਲਣ ਨਾ ਤੇ ਪੌਦਿਆਂ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਜਿਹੜੀ ਆ ਉਹ ਪਾਣੀ, ਪੋਸ਼ਕ ਤੱਤਵ, ਹਰ ਚੀਜ਼ ਜਿਹੜੀ ਆ ਉਹ ਪ੍ਰਾਪਤ ਹੋਵੇ, ਜਿਹੜੀ ਆਪਾਂ ਪਾਣੀ ਦੀਆਂ ਪਾਈਪਾਂ ਦੇ ਰਾਹੀਂ ਉਹਨਾਂ ਨੂੰ ਦੇਣੀ ਆ। ਖਾਦ ਵੀ ਤੇ ਜਿਹੜੇ ਹੋਰ ਵੀ ਹੈਗੇ ਨੇ ਦਵਾਈਆਂ ਵਗੈਰਾ ਨੇ, ਇਹ ਸਾਰੀਆਂ ਪਾਈਪਾਂ ਦੇ ਰਾਹੀਂ ਦੇਣੀਆਂ ਨੇ। ਇਹ ਸਾਡਾ ਪਾਈਪਲਾਈਨ ਸਿਸਟਮ ਆ ਸਾਰਾ, ਜਿਹੜਾ ਹੁਣ ਨਵਾਂ ਇੰਸਟਾਲ ਕੀਤਾ ਹੈ ਤੇ ਉਹਦੇ ਥਰੂ ਡਰਿਪ ਸਿਸਟਮ ਦੇ ਰਾਹੀਂ ਜਿਹੜਾ ਹੈ ਪਾਣੀ ਸਾਰਾ ਸਬਜ਼ੀਆਂ ਨੂੰ ਜਾਣਾ ਆ ਤੇ ਪੌਦਿਆਂ ਦੀ ਜੜ੍ਹਾਂ ਤੱਕ ਹੀ ਜਾਣਾ ਜਿੱਥੇ ਕਿ ਲੋੜ ਹੁੰਦੀ ਹੈ, ਤੇ ਇਹਦੇ ਨਾਲ ਪਾਣੀ ਦੀ ਵੀ ਬਹੁਤ ਜ਼ਿਆਦਾ ਬਚਤ ਆ। ਮੈਂ ਇਹਨੂੰ ਸਟਾਰਟ ਕਰਕੇ ਦੇਖ ਲਿਆ। ਆਹ ਸਾਡੀ ਸ਼ਿਮਲਾ ਮਿਰਚ ਲੱਗੀ ਹੋਈ ਆ। ਮੈਂ ਸ਼ਿਮਲਾ ਮਿਰਚਾਂ ਲਾਤੀਆਂ ਨੇ, ਟਮਾਟਰ ਲਾਤੇ ਨੇ, ਕਰੇਲੀਆਂ ਲਾਤੀਆਂ ਨੇ, ਬਤਾਊਂ ਲੱਗੇ ਹੋਏ ਆ, ਜਿਹੜੇ ਹਾਈਬ੍ਰਿਡ ਵੈਰਾਈਟੀ ਆ ਸਾਰੀ।
ਤੇ ਇਹ ਹੁਣ ਸਬਜ਼ੀਆਂ ਜਿਹੜੀਆਂ ਨੈਕਸਟ ਮੰਥ ਤੱਕ ਮੇਬੀ ਤਿਆਰ ਹੋ ਜਾਣੀਆਂ। ਤੇ ਇਹਦੇ ਵਿੱਚ ਘੱਟ ਤੋਂ ਘੱਟ ਪੈਸਟੀਸਾਈਡ ਜਿਹੜੀ ਹੈ ਮੈਂ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਾਂਗਾ। ਇਹ ਜ਼ਮੀਨ ਸਾਰੀ ਮੇਰੀ ਔਰਗੈਨਿਕ ਆ, ਜਿਹਦੇ ਵਿੱਚ ਮੈਂ ਪਹਿਲਾਂ ਵਰਮੀ ਕੰਪੋਸਟ ਦੇ ਬੈੱਡ ਲਾਏ ਹੋਏ ਸੀਗੇ, 2 ਸਾਲ ਬੈੱਡ ਰਹੇ ਨੇ ਤੇ ਥੱਲੇ ਗੰਡੋਏ ਪੂਰੇ ਫੁੱਲ ਜਿਹੜੇ ਆ ਉਹ ਇਸ ਵਕਤ ਡਿਵੈਲਪ ਨੇ। ਤੇ ਇਹੀ ਮੈਂ ਜਿਹੜਾ ਕੋਸ਼ਿਸ਼ ਕਰ ਰਿਹਾ ਕਿ ਜੇ ਔਰਗੈਨਿਕ ਤਰੀਕੇ ਨਾਲ ਸਬਜ਼ੀ ਜਿਹੜੀ ਆ ਉਹਨੂੰ ਉਗਾਉਣ ਦੀ ਕੋਸ਼ਿਸ਼ ਹੋ ਜਾਵੇ ਤੇ ਵਧੀਆ ਗੱਲ ਆ। ਤੇ ਇਹਨੂੰ ਹੁਣ ਦੇਖਦੇ ਹਾਂ ਗੁਰੂ ਨਾਨਕ ਪਾਤਸ਼ਾਹ ਸਾਨੂੰ ਕੀ ਫਲ ਦਿੰਦੇ ਨੇ। ਤੇ ਜਿਨ੍ਹਾਂ ਨੇ ਸਬਜ਼ੀ ਖਰੀਦਣੀ ਹੋਵੇ, ਨੈਕਸਟ ਮੰਥ ਤੋਂ ਜਿਹੜੀ ਹੈ ਇਹਦੀ ਹਾਰਵੈਸਟਿੰਗ ਸਟਾਰਟ ਹੋ ਜਾਣੀ ਹੈ। ਤੇ ਉਹ ਸਬਜ਼ੀ ਜਿਹੜੀ ਆ ਉਹ ਘਰੇਲੂ ਇਸਤੇਮਾਲ ਕਰਨ ਵਾਸਤੇ ਜਿਹੜਾ ਆ ਸਾਡੇ ਤੋਂ ਲੈ ਸਕਦਾ ਆ। ਅਜੇ ਛੋਟੇ ਸਕੇਲ ਤੇ ਸਟਾਰਟ ਕੀਤਾ ਆ, ਮਤਲਬ 2-2 ਕਨਾਲ, ਕਨਾਲ ਕਨਾਲ ਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜਾ ਆ ਨੈਕਸਟ ਆਪਾਂ ਇਹਨੂੰ ਹੋਰ ਪਰਮਾਤਮਾ ਨੇ ਮਿਹਰ ਕੀਤੀ ਤੇ ਰਿਸਪਾਂਸ ਵਧੀਆ ਮਿਲਿਆ ਤੇ ਇਹਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਤੇ ਇੰਨੇ ਨਾਲ ਹੀ, ਵੀਡੀਓ ਚੰਗੀ ਲੱਗੇ, ਕੰਮ ਚੰਗਾ ਲੱਗੇ ਤੇ ਇਹਨੂੰ ਕਾਈਂਡਲੀ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।